ਅਗਲੇ ਵੀ ਕਿੱਡੇ ਤੇਜ਼ ਆ, ਜਦੋਂ ਉਹਨਾਂ ਦੀ ਕੈਟਾਗਰੀ ਦਾ ਕੋਈ ਮੁਖੀ ਮਿਲਣ ਆਉਂਦਾ ਉਹਨਾਂ ਨੂੰ, ਤੇ ਉਦੋਂ ਅਗਲਿਆਂ ਨੇ ਕੁਰਸੀ ਦਿੱਤੀ ਉਹਨੂੰ ਬਹਿਣ ਲਈ। ਜਦੋਂ ਇਹ ਗਿਆ ਤੇ ਉਹਨਾਂ ਨੇ ਕੁਰਸੀ ਨਹੀਂ ਦਿੱਤੀ, ਉਹਨਾਂ ਨੇ ਕਿਹਾ ਵੀ ਜਿੱਥੇ ਬੈਠਾ ਜਗ੍ਹਾ ਮਿਲਦੀ ਹੈ। ਲੋਕਾਂ ਦੇ ਘਰਾਂ ਜਾ ਕੇ ਆਸਣਾਂ ਤੇ ਬਹਿਣਾ, ਤੇ ਉਹਨਾਂ ਦੇ ਕੋਲ ਜਾ ਕੇ ਅਗਲਿਆਂ ਨੇ ਕਿਹਾ ਵੀ ਬਹਿ ਭਾਈ ਇੱਥੇ, ਏਦਾਂ ਹੱਥ ਜੋੜ ਕੇ ਇਹਦਾ ਮੱਥਾ ਵੀ ਟੇਕੇ ਜਾ ਕੇ, ਫੁੱਲ ਵੀ ਭੇਟ ਕੀਤੇ ਆ ਕਿ ਮੈਂ ਤੇ ਆਸਟ੍ਰੇਲੀਆ ਤੋਂ ਸਿੱਧਾ ਹੀ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ। ਤੇ ਬਾਣਾ ਵੀ ਉਹਦਾ ਤੁਸੀਂ ਵੇਖਿਆ ਹੀ ਆ ਕਿ ਪਿਓਰ ਸਿੱਖਾਂ ਵਾਲਾ ਬਾਣਾ ਉਹਨਾਂ ਧਾਰਨ ਕੀਤਾ ਹੋਇਆ। ਕਾਸ਼ ਕਿਤੇ ਤੇਰੀ ਰਸਨਾ ਤੋਂ ਇਹ ਨਿਕਲਦਾ, ਮੈਂ ਤੇ ਉਤਰਦਿਆਂ ਏਅਰਪੋਰਟ ਤੋਂ ਸਭ ਤੋਂ ਪਹਿਲਾਂ ਮੇਰੀ ਇੱਛਾ ਸੀ ਮੈਂ ਫਤਿਹਗੜ੍ਹ ਸਾਹਿਬ ਜਾ ਕੇ ਦਰਸ਼ਨ ਕਰਾਂ। ਅੱਜ ਸਾਡਾ ਦੂਹਲਾ ਪੰਥ ਬਹੁਤ ਉਹਨਾਂ ਉਹਨਾਂ ਥਾਵਾਂ ਤੇ ਜਾ ਕੇ ਸਿਰ ਝੁਕਾ ਰਿਹਾ ਜਿਨ੍ਹਾਂ ਥਾਵਾਂ ਤੇ ਸਾਨੂੰ ਜਾਣਾ ਨਹੀਂ ਚਾਹੀਦਾ, ਕਿਉਂਕਿ ਸਿੱਖ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਸਾਧ ਸੰਗਤ। ਜਦੋਂ ਅਸੀਂ ਬਾਹਰ ਵਿਚਰਦੇ ਹਾਂ ਨਾ, ਤੁਹਾਡੀ ਜਦੋਂ ਸਿਰ ਤੇ ਪੱਗ ਆ ਜਾਂਦੀ ਹੈ, ਕਈ ਵਾਰੀ ਬੰਦਾ ਕਿਹਦਾ ਕੀ ਫਰਕ ਪੈਂਦਾ? ਫਰਕ ਇਹ ਪੈਂਦਾ ਹੈ ਜਦੋਂ ਸਾਡੇ ਧਾਰਮਿਕ ਆਗੂ ਅਖਵਾਉਣ ਵਾਲੇ ਕਿਸੇ ਭੇਖੀ ਦੇ ਕੋਲ ਜਾ ਕੇ ਸਿਰ ਝੁਕਾਉਣਗੇ ਨਾ, ਉਹਨਾਂ ਕਹਿਣਾ ਇਹਦਾ ਮਤਲਬ ਇਹ ਹੈ ਵੀ ਜੇ ਇਹ ਉੱਥੇ ਜਾ ਰਿਹਾ ਤੇ ਕੁਝ ਨਾ ਕੋਈ ਤੇ ਉੱਥੇ ਸ਼ਕਤੀ ਹੋਣੀ ਹੈ। ਤੇ ਤੁਸੀਂ ਕੱਲ੍ਹ ਦੀ ਇੱਕ ਵੀਡੀਓ ਵੇਖੀ ਹੋਣੀ ਹੈ ਵੀ ਸਾਡੀ ਕੌਮ ਦੇ ਆਪਣੇ ਆਪ ਨੂੰ ਮੰਨੇ ਪਰਮੰਨੇ ਉਹ ਆਗੂ ਤੇ ਪ੍ਰਚਾਰਕ ਅਖਵਾਉਣ ਵਾਲੇ ਇੱਕ ਸਵਾਮੀ ਦੇ ਅੱਗੇ ਜਾ ਕੇ ਬੈਠੇ ਆ, ਤੇ ਉਹਨਾਂ ਵਿੱਚੋਂ ਇੱਕ ਬੋਲ ਰਿਹਾ ਵਾ ਕਿ ਮੈਂ ਤੇ ਆਸਟ੍ਰੇਲੀਆ ਤੋਂ ਸਿੱਧਾ ਹੀ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ। ਤੇ ਬਾਣਾ ਵੀ ਉਹਦਾ ਤੁਸੀਂ ਵੇਖਿਆ ਹੀ ਆ ਕਿ ਪਿਓਰ ਸਿੱਖਾਂ ਵਾਲਾ ਬਾਣਾ ਉਹਨਾਂ ਧਾਰਨ ਕੀਤਾ ਹੋਇਆ। ਕਾਸ਼ ਕਿਤੇ ਤੇਰੀ ਰਸਨਾ ਤੋਂ ਇਹ ਨਿਕਲਦਾ, ਮੈਂ ਤੇ ਉਤਰਦਿਆਂ ਏਅਰਪੋਰਟ ਤੋਂ ਸਭ ਤੋਂ ਪਹਿਲਾਂ ਮੇਰੀ ਇੱਛਾ ਸੀ ਮੈਂ ਫਤਿਹਗੜ੍ਹ ਸਾਹਿਬ ਜਾ ਕੇ ਦਰਸ਼ਨ ਕਰਾਂ। ਤੇਰੀ ਜ਼ੁਬਾਨ ਤੋਂ ਇਹ ਨਿਕਲਦਾ ਮੈਂ ਸਰਹੰਦ ਜਾਵਾਂ ਇੱਕ ਵਾਰ, ਫਤਿਹਗੜ੍ਹ ਸਾਹਿਬ ਜਾਵਾਂ, ਚਮਕੌਰ ਸਾਹਿਬ ਜਾ ਕੇ ਆਪਣੇ ਬੱਚਿਆਂ ਦੇ ਤੇ ਆਪ ਜਾ ਕੇ ਉੱਥੇ ਦਰਸ਼ਨ ਕਰਕੇ ਆਵਾਂ ਜਿੱਥੇ ਗੁਰੂ ਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ। ਤੁਹਾਡੇ ਵਰਗੇ ਲੋਕ ਜਾ ਕੇ ਉਹਨਾਂ ਦੇ ਪੈਰਾਂ 'ਤੇ, ਅਗਲੇ ਵੀ ਕਿੱਡੇ ਤੇਜ਼ ਆ, ਜਦੋਂ ਉਹਨਾਂ ਦੀ ਕੈਟਾਗਰੀ ਦਾ ਕੋਈ ਮੁਖੀ ਮਿਲਣ ਆਉਂਦਾ ਉਹਨਾਂ ਨੂੰ, ਤੇ ਉਦੋਂ ਅਗਲਿਆਂ ਨੇ ਕੁਰਸੀ ਦਿੱਤੀ ਉਹਨੂੰ ਬਹਿਣ ਲਈ। ਜਦੋਂ ਇਹ ਗਿਆ ਤੇ ਉਹਨਾਂ ਨੇ ਕੁਰਸੀ ਨਹੀਂ ਦਿੱਤੀ, ਉਹਨਾਂ ਨੇ ਕਿਹਾ ਵੀ ਜਿੱਥੇ ਬੈਠਾ ਜਗ੍ਹਾ ਮਿਲਦੀ ਹੈ। ਲੋਕਾਂ ਦੇ ਘਰਾਂ ਜਾ ਕੇ ਆਸਣਾਂ ਤੇ ਬਹਿਣਾ, ਤੇ ਉਹਨਾਂ ਦੇ ਕੋਲ ਜਾ ਕੇ ਅਗਲਿਆਂ ਨੇ ਕਿਹਾ ਵੀ ਬਹਿ ਭਾਈ ਇੱਥੇ, ਏਦਾਂ ਹੱਥ ਜੋੜ ਕੇ ਇਹਦਾ ਮੱਥਾ ਵੀ ਟੇਕੇ ਜਾ ਕੇ, ਫੁੱਲ ਵੀ ਭੇਟ ਕੀਤੇ ਆ। ਹੁਣ ਅੰਦਾਜ਼ਾ ਤੁਸੀਂ ਆਪੇ ਲਾ ਲਓ। ਇਹ ਤੇ ਮੈਨੂੰ ਉਹ ਉਹ ਵੇਖ ਕੇ ਤੇ ਮੈਨੂੰ ਤੇ ਉਹ ਘਟਨਾ ਚੇਤੇ ਆ ਗਈ ਅਨੰਦਪੁਰ ਸਾਹਿਬ ਵਾਲੀ, ਵੀ ਜਦੋਂ ਪਾਤਸ਼ਾਹ ਜੀ ਦੇ ਵੇਲੇ ਕਿਤੇ ਸਾਰੇ ਰੌਲਾ ਪੈ ਗਿਆ ਅਨੰਦਪੁਰ ਸਾਹਿਬ ਦੇ ਏਰੀਏ 'ਚ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਕੋਈ ਡਰਦਾ ਕਿਸਾਨ ਆਪਣੇ ਖੇਤਾਂ ਨੂੰ ਨਾ ਜਾਵੇ। ਮਹਾਰਾਜ ਨੂੰ ਕਿਸੇ ਨੇ ਦੱਸਿਆ ਮਾ ਵੀ ਇਲਾਕੇ 'ਚ ਮਹਾਰਾਜ ਸ਼ੇਰ ਆ ਗਿਆ। ਕਈ ਕਈ ਦਿਨ ਹੋ ਗਏ ਸੁੱਤਾ ਹੀ ਨਹੀਂ ਕੋਈ, ਅੱਖਾਂ ਸੁੱਜੀਆਂ ਪਈਆਂ ਉਹਨਾਂ ਵਿਚਾਰਿਆਂ ਦੀਆਂ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਨਾਲ ਲੈ ਲਿਆ ਭਾਈ ਉਦੇ ਸਿੰਘ ਹੁਣਾਂ ਨੂੰ, ਗੁਰੂ ਕੇ ਪਿਆਰੇ ਸਿੱਖਾਂ ਨੂੰ। ਕਹਿੰਦੇ ਚਲੋ ਆਪਾਂ ਵੇਖਦੇ ਹਾਂ ਕਿਹੜਾ ਸ਼ੇਰ ਆ। ਜਦੋਂ ਵੇਖਿਆ, ਜਦੋਂ ਸ਼ੇਰ ਵੱਲ ਨੂੰ ਜਾਣ ਤੇ ਸ਼ੇਰ ਘੁਮਿਆਰ ਜਿੱਥੇ ਗਧੇ ਰੱਖੇ ਸੀ ਉਧਰ ਨੂੰ ਭੱਜੇ। ਜਦੋਂ ਬਿਲਕੁਲ ਲਾਗੇ ਗਿਆ ਤੇ ਉਹਦੇ ਗਲ 'ਚ ਪਾ ਕੇ ਰੱਸਾ ਤੇ ਉੱਤੋਂ ਖੱਲ ਲਾਹ ਕੇ ਤੇ ਗਧੇ ਦਾ ਜਿੱਥੇ ਸਾਰੇ ਡੱਕੇ ਸੀ ਉਧਰ ਵਾੜਤਾ। ਸਾਰੇ ਹੱਸ ਪਏ, ਮਹਾਰਾਜ ਇਹ ਗਧਾ ਸੀ? ਕਹਿੰਦੇ ਹਾਂਜੀ ਹੈਗਾ ਗਧਾ ਸੀ, ਇਹ ਤੁਹਾਨੂੰ ਸਿੱਖਿਆ ਦੇਣ ਲਈ ਸੀ ਵੀ ਕਈ ਵਾਰੀ ਗਧਾ ਵੀ ਸ਼ੇਰ ਦੀ ਖੱਲ ਪਾ ਲੈ ਤੇ ਉਹ ਕਈ ਵਾਰੀ ਵੇਖਣ ਵਾਲਿਆਂ ਨੂੰ ਕਾਹਦੇ ਭੁਲੇਖੇ ਪੈਂਦੇ ਜੀ ਭਲਾ? ਸ਼ੇਰ ਦੇ ਭੁਲੇਖੇ ਪੈਂਦੇ ਆ। ਤੇ ਤੁਸੀਂ ਕਹੋਗੇ ਭਾਈ ਗੁਰਦਾਸ ਜੀ ਨੇ ਵੀ ਲਿਖਿਆ, ਲਲਾਰੀ ਦੇ ਮੱਟ ਵਿੱਚ ਪੈ ਗਿੱਦੜ ਰਤਾ, ਜੰਗਲ ਅੰਦਰ ਜਾ ਕੇ ਪਖੰਡ ਕੁਮੱਤਾ। ਉਹ ਕਹਿੰਦੇ ਵੀ ਕਿਤੇ ਲਲਾਰੀ ਨੇ ਮੱਟ ਵਿੱਚ ਰੰਗ ਪਾਇਆ ਨੀਲੇ ਰੰਗ ਦਾ, ਤੇ ਉਹ ਜਦੋਂ ਕਿਤੇ ਗਿੱਦੜ ਭੱਜਾ ਸ਼ਹਿਰ ਵੱਲ ਨੂੰ ਤੇ ਉਹ ਅੰਨ੍ਹੇ ਵਾਹ ਹੋਇਆ ਤੇ ਉਹ ਮੱਟ 'ਚ ਜਾ ਡਿੱਗਾ ਤੇ ਉਹਦੇ ਤਨ ਦੇ ਉੱਤੇ ਨੀਲਾ ਰੰਗ ਚੜ੍ਹ ਗਿਆ। ਜਦੋਂ ਰੰਗ ਚੜ੍ਹਿਆ ਤੇ ਉਹ ਆਪਣੇ ਵਾਪਸ ਗਿਆ ਜੰਗਲ ਵੱਲ ਨੂੰ। ਉਸ ਉਹਦੇ ਤੇ ਬਾਕੀ ਜਾਨਵਰ ਵੀ ਭੱਜਣ ਤੇ ਸ਼ੇਰ ਨੂੰ ਵੀ ਚਿੰਤਾ ਜਿਹੀ ਹੋ ਗਈ ਵੀ ਇਹ ਕੋਈ ਨਵਾਂ ਸ਼ੇਰ ਆ ਗਿਆ, ਉਹਦਾ ਨਾਂ ਪੈ ਗਿਆ ਜੀ ਨੀਲਮ ਸ਼ੇਰ ਵਾ। ਉਹ ਅਸਲੀ ਸ਼ੇਰ ਵੀ ਉਹ ਤੋਂ ਭੈ ਭੀਤ ਹੋਣ ਲੱਗ ਪਿਆ, ਪਰ ਸ਼ੱਕ ਜਿਹਾ ਪਿਆ ਵੀ ਇਹ ਮੈਂ ਤੇ ਅਜੇ ਤੱਕ ਇਹੋ ਜਿਹਾ ਸ਼ੇਰ ਵੇਖਿਆ ਨਹੀਂ। ਕਹਿੰਦੇ ਚਲੋ ਲੱਗ ਜੂ ਪਤਾ। ਸ਼ੇਰ ਨੂੰ ਸ਼ੱਕ ਕਿੱਦਾਂ ਪਿਆ? ਕਹਿੰਦਾ ਵੀ ਸਾਡੀ ਜਿਹੜੀ ਅੰਸ ਵਾ ਉਹਦੀ ਗਰਜ ਹੋਰ ਵਾ ਤੇ ਇਹਦੀ ਤੇ ਗਰਜ ਹੀ ਉਹ ਨਹੀਂ ਹੈਗੀ। ਹੁਣ ਤੁਸੀਂ ਆਪੇ ਸਾਖੀ ਨੂੰ ਆਪੇ ਜੋੜ ਵੀ ਲਲਾਰੀ ਦੇ ਮੱਟ ਵਿੱਚ ਪੈ ਗਿੱਦੜ ਰਤਾ, ਜੰਗਲ ਅੰਦਰ ਜਾਏ ਕੇ, ਹੁਣ ਜੀ ਬੋਲੋ, ਜੰਗਲ ਅੰਦਰ ਜਾਏ ਕੇ ਉਹਨੇ ਪਖੰਡ ਕਮੱਤਾ। ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਉਹਨੂੰ ਲੈ ਕੇ ਕਹਿੰਦੇ ਚੱਲ ਆਪਾਂ ਨਦੀ ਤੇ ਨਹਾ ਕੇ ਆਉਂਦੇ ਹਾਂ। ਅਸਲੀ ਸ਼ੇਰ ਨੂੰ ਨਾਲ ਲੈ ਗਿਆ। ਹੁਣ ਅਸਲੀ ਸ਼ੇਰ ਤੇ ਅਸਲੀ ਸੀ, ਉਹਨੇ ਜਦੋਂ ਉਹਨੇ ਇਸ਼ਨਾਨ ਕੀਤਾ, ਜਦੋਂ ਇਹ ਗਿੱਦੜ ਜਦੋਂ ਚੁੱਭੀ ਮਾਰਨ ਲੱਗਾ ਤੇ ਇਹਦਾ ਰੰਗ ਕੱਚਾ ਲਹਿਣਾ ਸ਼ੁਰੂ ਹੋਇਆ। ਹੁਣ ਤਾਂ ਚਾਅ ਚੜ੍ਹ ਗਿਆ ਵੀ ਅੱਗੇ ਤੇ ਮੈਂ ਗਿੱਦੜ ਫੜ ਕੇ ਮਾਰਦਾ ਸੀ, ਅੱਜ ਤੇ ਮੇਰੇ ਲਾਗੇ ਹੀ ਨਹਾਉਣ ਡਿਆ, ਵੀ ਤਗੜਾ ਹੋ ਕੇ ਇਸ਼ਨਾਨ।